ਲਓ ਜੀ, free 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 free, tractor free, ਨਾਲ ਥਾਰ ਗੱਡੀ ਵੀ ਫ੍ਰੀ। ਕਿਵੇਂ ਮਿਲੂਗੀ, ਕੀ ਕੁਛ ਕਰਨਾ ਪਊਗਾ, ਕਿੱਥੇ ਆਉਣਾ ਪਊਗਾ, ਇਹਦੇ ਬਾਰੇ ਤੁਹਾਡੇ ਨਾਲ ਆਪਾਂ ਸਾਰੀ ਡਿਟੇਲ ਸਾਂਝੀ ਕਰਦੇ ਹਾਂ ਜੀ। ਠੀਕ ਆ ਜੀ, ਟ੍ਰੈਕਟਰ ਨਾਲ ਟ੍ਰੈਕਟਰ ਫਰੀ ਆ, ਨਾਲ ਇਹਦੇ ਥਾਰ ਗੱਡੀ ਵੀ ਮਿਲ ਸਕਦੀ। ਟ੍ਰੈਕਟਰ ਜਿਹੜਾ ਤੁਸੀਂ ਲੈਣਾ ਵਾ ਤੁਸੀਂ ਲੈ ਸਕਦੇ। ਜੀ ਐਸ ਟੀ ਘੱਟ ਚੁੱਕੀ ਆ। ਟਰੈਕਟਰਾਂ ਦੇ ਰੇਟ ਆ ਜਿਹੜੇ ਸਾਢੇ ਅੱਠ, ਜਿਹੜਾ ਸਾਢੇ ਸੱਤ ਲੱਖ ਵਾਲਾ ਟਰੈਕਟਰ ਸੀ ਤਕਰੀਬਨ ਉਹ ਇਸ ਟਾਈਮ ਉਹ ਸੱਤ ਲੱਖ ਤੋਂ ਥੱਲੇ ਹੋ ਚੁੱਕਿਆ ਵਾ, ਸੱਤ ਲੱਖ ਤੋਂ ਥੱਲੇ ਛੇ ਵਾਲੀ ਲਾਈਨ ਦੇ ਵਿੱਚ ਆ ਚੁੱਕਿਆ ਵਾ ਯਾਨੀ ਕਿ। ਠੀਕ ਆ ਜੀ, ਤੇ ਜਿਹੜੀ ਆਪਾਂ ਥਾਰ ਵਗੈਰਾ ਦੀ ਗੱਲਬਾਤ ਕਰਦੇ ਆ ਜੀ, ਉਹ ਆਹ ਬੋਰਡ ਦੇਖ ਲਓ ਸਾਰਾ ਬੋਰਡ, ਥਾਰ ਗੱਡੀ, ਟਰੈਕਟਰ, ਬੋਲਟ, ਮੋਟਰਸਾਈਕਲ ਪਲਟੀਨਾ, ਬਾਕੀ ਆਹ ਐਲ ਸੀ ਡੀਆਂ ਵਗੈਰਾ, ਫਰਿੱਜਾਂ ਵਗੈਰਾ, ਸਮਾਰਟਫੋਨਸ, ਆਹ ਜਿਹੜਾ ਚੁੱਲ੍ਹੇ ਵਗੈਰਾ ਹੋ ਗਏ ਆਪਣੇ ਸੂਈ ਵਾਲੇ, ਬਾਕੀ ਰੋਟਾਵੇਟਰ ਵਗੈਰਾ ਜਾਂ ਹੋਰ ਤਿਉਹਾਰ ਇਹ ਮਿਲ ਸਕਦੇ ਆ। ਇੱਕ ਤਰੀਕ ਤੋਂ ਇਹ ਸਕੀਮ ਲਾਗੂ ਹੋ ਚੁੱਕੀ ਹੈ ਤੇ ਕੁਛ ਕੁ ਸਮੇਂ ਦੇ ਲਈ ਹੀ ਆ। ਠੀਕ ਆ ਜੀ, ਫਾਇਦਾ ਤੁਸੀਂ ਉਠਾ ਸਕਦੇ, ਟਰੈਕਟਰ ਲੈਣਾ ਪਊਗਾ ਇੱਕ, ਟਰੈਕਟਰ ਦੇ ਨਾਲ ਤੁਹਾਨੂੰ ਇਹ ਟਰੈਕਟਰ ਇੱਕ ਫ੍ਰੀ ਨਿਕਲ ਸਕਦਾ, ਕਿਸੇ ਨੂੰ ਵੀ ਨਿਕਲ ਨਿਕਲ ਸਕਦਾ, ਜ਼ਰੂਰੀ ਨਹੀਂ ਵੀ ਹਾਂ ਵੀ ਮੈਨੂੰ ਹੀ ਨਿਕਲੂ ਜਾਂ ਕਿਸੇ ਹੋਰ ਨੂੰ ਨਿਕਲੂ, ਕਿਸੇ ਨੂੰ ਵੀ ਨਿਕਲ ਸਕਦਾ। ਪੂਰੇ ਇੰਡੀਆ ਦੇ ਵਿੱਚੋਂ, ਪੂਰੇ ਇੰਡੀਆ ਦੇ ਵਿੱਚੋਂ ਕਿਸੇ ਨੂੰ ਵੀ ਇਹ ਇਨਾਮ ਨਿਕਲ ਸਕਦਾ ਜੀ। ਠੀਕ ਆ ਜੀ, ਆਹ ਜਿਵੇਂ ਟਰੈਕਟਰ ਆ, ਇਹ ਟਰੈਕਟਰ ਤਕਰੀਬਨ ਹੁਣ ਘੱਟ ਕੇ ਰੇਟ ਦਾ ਸੱਤ ਲੱਖ ਤੋਂ ਥੱਲੇ ਹੋ ਚੁੱਕਿਆ ਵਾ, ਛੇ ਲੱਖ ਨੱਬੇ, ਜਿਹੜੀ ਸੱਤ ਪਰਸੈਂਟ ਹੋਣ ਦਾ ਫਾਇਦਾ ਉਠਾ ਸਕਦੇ ਆ। ਚਾਹੇ ਇਹ ਗੋਲ ਸ਼ੋਅ 'ਚ ਟਰੈਕਟਰ ਲੈ ਲਓ ਆਹ, ਚਾਹੇ ਤੁਸੀਂ ਸਿੱਧੀ ਸ਼ੋਅ 'ਚ ਦੋ ਸੌ ਇਕਤਾਲੀ ਲੈ ਲਓ, ਰੇਟ ਦੇ ਵਿੱਚ ਮਾੜਾ ਮੋਟਾ ਹੋ ਸਕਦਾ ਇੱਧਰ ਪੰਜ ਸੱਤ ਇੱਧਰ ਉੱਧਰ, ਕਿਉਂਕਿ ਉਹ ਪਾਵਰ ਸਟੀਅਰਿੰਗ ਆਹ ਜਿਹੜਾ ਦੋ ਸੌ ਇਕਤਾਲੀ ਸਿੱਧੀ ਸ਼ੋਅ ਵਾਲਾ, ਇਹ ਪਾਵਰ ਇਹ ਪਾਵਰ ਨਹੀਂ ਹੈਗਾ, ਸਿੱਧੀ ਕੈਂਚੀ ਵਾਲਾ, ਕੈਂਚੀ ਹਿੱਸਾ ਜਾਣੀ ਕਿ ਦਾਦੇ ਪੜਦਾਦਿਆਂ ਨਾਲ ਬਣਾਇਆ ਹੋਇਆ ਗੋਲ ਸ਼ੋਅ ਦੇ ਵਿੱਚ। ਬ੍ਰੇਕ ਵਗੈਰਾ ਇਹਦੇ ਵਧੀਆ ਕਰਤੇ, ਚਾਰ ਗੇਅਰ ਕਰਤੇ, ਪਰ ਇਹਦੇ ਗੇਅਰ ਸੈਂਟਰ ਦੇ ਵਿੱਚ ਆ। ਠੀਕ ਆ, ਲੋ ਤੇ ਹਾਈ ਹੋ ਗਿਆ। ਬਾਕੀ ਲੈਫਟ ਕਪੈਸਿਟੀ ਵਗੈਰਾ ਇਹਨਾਂ ਦੀ ਇਹਦੀ ਤਕਰੀਬਨ ਸਾਢੇ ਸਤਾਰਾਂ ਸੌ ਅਠਾਰਾਂ ਸੌ ਦੇ ਆਸ-ਪਾਸ ਆ ਜਾਂਦੀ ਆ। ਠੀਕ ਆ ਜੀ, ਬਿਆਲੀ ਐਚ ਪੀ ਦੇ ਵਿੱਚ ਟਰੈਕਟਰ ਇਹ ਆਉਂਦੇ ਆ। ਇਹਦੇ ਗੇਅਰ ਆ ਜਿਹੜੇ ਸਾਈਡ ਦੇ ਉੱਤੇ ਕਰਤੇ, ਗੇਅਰ ਇਹਦੇ ਵੀ ਚਾਰ ਹੀ ਆ, ਡਬਲ ਕਲੱਚ ਆ ਇਹ ਦੋ ਸੌ ਇਕਤਾਲੀ, ਤੇ ਆ ਵੀ ਡਬਲ ਕਲੱਚ ਆ ਜਿਹੜਾ ਗੋਲ ਸ਼ੋਅ ਵਾਲਾ, ਨਾਲ ਇਹਦੇ ਵੇਟ ਵਗੈਰਾ ਸਾਰੇ ਮਿਲਣਗੇ। massey Ferguson ਕੰਪਨੀ ਇੱਕ ਅਜਿਹੀ ਆ ਜਿਹੜੀ ਆਪਾਂ ਨੂੰ ਨਾਲ ਵੇਟ ਦਿੰਦੀ ਆ, ਹਰ ਇੱਕ ਮਾਡਲ ਦੇ ਨਾਲ ਵੇਟ ਮਿਲਣਗੇ। ਤੁਸੀਂ ਫਰੰਟ ਦੇਖ ਸਕਦੇ ਹੋ ਤੁਸੀਂ ਟਰੈਕਟਰਾਂ ਦਾ, ਟਰੈਕਟਰਾਂ ਦਾ ਫਰੰਟ ਬਹੁਤ ਸੋਹਣਾ ਲੱਗਦਾ। ਆਹ ਦਾਦੇ ਪੜਦਾਦੇ ਨਾਲ ਜਿਵੇਂ ਪਹਿਲਾਂ ਜਿਵੇਂ ਦਸ ਪੈਂਤੀ ਇਕੱਲਾ ਪੈਂਤੀ ਆਉਂਦਾ ਹੁੰਦਾ ਸੀ ਨਾ। ਠੀਕ ਆ ਜੀ, ਟਰੈਕਟਰ ਚਲਾਉਣ ਦੇ ਵਿੱਚ ਬਹੁਤ ਵਧੀਆ ਨੇ। ਤੇ ਜਿਹੜੇ ਵੀਰ ਭਰਾਵਾਂ ਕੋਲ ਟਰੈਕਟਰ ਹੈਗੇ ਆ ਜਾਂ ਜਿਹੜੇ ਵੀਰ ਭਰਾਵਾਂ ਨੇ ਟਰੈਕਟਰ ਇਹ ਚਲਾ ਕੇ ਦੇਖੇ ਹੋਣਗੇ ਕਦੇ ਨਾ ਕਦੇ, ਉਹਨਾਂ ਲਈ ਇਹ ਤੋਹਫਾ ਹੀ ਤੋਹਫਾ ਹਨਾ। ਲੈਣਾ ਚਾਹੁੰਦੇ ਆ ਜੀ ਵੀਰ ਭਰਾ, ਕਹਿੰਦੇ ਯਾਰ ਇੱਕ ਟਰੈਕਟਰ ਛੋਟਾ ਹੋਵੇ, ਚੌਸ ਚਲਾਕੀ ਪੂਰੀ ਆ, ਕਟਾਈ ਬਹੁਤ ਜ਼ਿਆਦਾ, ਨੇੜਿਓਂ ਬਹੁਤ ਛੇਤੀ ਮੁੜਦਾ ਟਰੈਕਟਰ ਨਾ, ਜ਼ੋਰ ਇਹ ਪੂਰਾ ਹੀ ਮਾਰਦਾ। ਤੇਰਾਂ ਹਾਲ ਤੱਕ ਦੀ ਇਹਦੀ ਕਪੈਸਿਟੀ ਹੈਗੀ, ਤੇਰਾਂ ਹਾਲ ਆਮ ਬੰਦੇ ਕਈ ਵੀਰ ਭਰਾ ਪਾਈ ਫਿਰਦੇ ਆ, ਪਰ ਬੈਸਟ ਆ ਵੀ ਆਪਾਂ ਇਹਨੂੰ ਗਿਆਰਾਂ ਹੀ ਪਾਈਏ, ਗਿਆਰਾਂ ਪੂਰੀ ਮੰਜੀ ਠੋਕ ਕੇ ਟਰੈਕਟਰ ਖਿੱਚਦਾ ਇਹ ਗਿਆਰਾਂ ਹਾਲ, ਗਿਆਰਾਂ ਹਾਲਾਂ ਦੇ ਉੱਤੇ ਪੂਰਾ ਜ਼ੋਰ ਮਾਰਦਾ ਇਹ।
ਜਿਹੜੀ ਸਕੀਮ ਆ ਜੀ, ਇਹ ਕੁਛ ਕੁ ਸਮੇਂ ਦੇ ਲਈ ਆ। ਆਪਾਂ ਇਸ ਟਾਈਮ ਜਗਰਾਉਂ ਸ਼ਹਿਰ ਦੇ ਵਿੱਚ ਖੜ੍ਹੇ ਆ। ਜਗਰਾਉਂ ਸ਼ਹਿਰ ਦੇ ਵਿੱਚ massey Ferguson ਵਾਲਿਆਂ ਦੇ ਸ਼ੇਰਪੁਰਾ ਚੌਂਕ, ਲੁਧਿਆਣਾ ਜ਼ਿਲ੍ਹਾ ਦੇ ਵਿੱਚ। ਇੱਧਰ ਸਾਡਾ ਹੈਗਾ ਜੀ ਮੋਗਾ। ਆਪਾਂ ਮੋਗੇ ਸਾਈਡ ਤੋਂ ਆਵਾਂਗੇ ਤਾਂ ਆਪਾਂ ਸ਼ੂਗਰ ਮਿਲ ਲੰਘੇ ਆਉਣਾ, ਸ਼ੂਗਰ ਮਿਲ ਲੰਘ ਕੇ ਅੱਧਾ ਕੁ ਕਿਲੋਮੀਟਰ, ਪੌਣਾ ਕਿਲੋਮੀਟਰ ਦੂਰੀ ਦੇ ਉੱਤੇ massey Ferguson ਵਾਲਿਆਂ ਦੀ ਏਜੰਸੀ ਆ। ਨੜਿਨਵੇਂ ਇੱਕ ਸੰਤਾਲੀ ਬਵੰਜਾ ਚਾਰ ਪੈਂਹਠ, ਨੜਿਨਵੇਂ ਇੱਕ ਸੰਤਾਲੀ ਬਵੰਜਾ ਚਾਰ ਪੈਂਹਠ ਮੇਨ ਹੋਲਡਰ ਦਾ ਨੰਬਰ ਆ ਜੀ, ਖਾਲਸਾ ਜੀ ਦਾ। ਠੀਕ ਆ ਜੀ। ਅਤੇ ਆਪਾਂ ਇੱਕ ਇੱਕ ਗੁਰਜੀਤ ਵੀਰ ਆ ਸੇਲਸਮੈਨ ਆਪਣਾ ਇੱਥੋਂ ਦਾ ਮੇਨ, ਠੀਕ ਹੈ ਜੀ। ਆਪਾਂ ਉਹਦਾ ਨੰਬਰ ਸਕਰੀਨ ਦੇ ਉੱਤੇ ਚਲਾ ਦਾਂਗੇ, ਵੀਰ ਦਾ ਵੀ ਨੰਬਰ ਸਕਰੀਨ ਦੇ ਉੱਤੇ ਚਲਾ ਦਾਂਗੇ। ਵਧੇਰੇ ਜਾਣਕਾਰੀ ਲਈ ਤੁਸੀਂ ਲੈ ਤੁਸੀਂ ਦਿੱਤੇ ਹੋਏ ਨੰਬਰ ਦੇ ਉੱਤੇ ਵੀਰੇ ਸੰਪਰਕ ਕਰ ਸਕਦੇ ਆ। ਇਹ ਥਾਰ ਗੱਡੀ, ਟਰੈਕਟਰ ਵਗੈਰਾ ਜਿਹੜੇ ਵੀ ਮਿਲਦੇ ਆ ਨਾ, ਇਹ ਕਿਸੇ ਨੂੰ ਵੀ ਨਿਕਲ ਨਿਕਲ ਸਕਦੇ ਆ। ਅੱਗੇ ਜਿਹੜਾ ਟਰੈਕਟਰ ਨਿਕਲਿਆ, ਅੱਗੇ ਜਿਹੜੇ ਹੋਰ ਇਨਾਮ ਮਿਲੇ ਆ, ਉਹਨਾਂ ਦਾ ਵੀ ਇਹਨਾਂ ਨੇ ਲਾਈਵ ਹੋ ਕੇ ਕੱਢਿਆ ਮੈਸੀ ਵਾਲਿਆਂ ਨੇ, ਠੀਕ ਆ ਜੀ। ਅਤੇ ਜਿਹੜੇ ਟਰੈਕਟਰ ਹੁਣ ਮਿਲਦੇ ਆ, ਜਿਹੜੇ ਟਰੈਕਟਰ ਹੁਣ ਮਿਲਣਗੇ ਜਾਂ ਥਾਰ ਗੱਡੀ ਮਿਲੂਗੀ, ਉਹ ਵੀ ਲਾਈਵ ਹੋ ਕੇ ਹੀ ਨਿਕਲਣਗੇ, ਸਾਰਾ ਕੁਝ ਮਿਲੂਗਾ। ਟਰੈਕਟਰ ਜਿਹੜਾ massey Ferguson ਦੋ ਸੌ ਚੁਰੰਜਾ ਸੀ, ਜਿਹੜਾ ਜਿਹੜਾ ਲਗਭਗ ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਦਸ ਲੱਖ ਅਠਾਸੀ ਹਜ਼ਾਰ ਰੁਪਈਏ ਦਾ ਸੀ, ਉਹ ਅੱਠ ਲੱਖ ਚਾਲੀ ਹਜ਼ਾਰ ਦਾ ਰਹਿ ਚੁੱਕਿਆ। ਮਤਲਬ ਇਹ ਆ ਵੀ ਇਹਦੇ ਉੱਤੇ ਸਕੀਮ ਡਿਸਕਾਊਂਟ ਵਗੈਰਾ ਕਾਫੀ ਆ ਚੁੱਕਿਆ ਹੁਣ। D S T G S T ਘੱਟ ਕੇ ਕਰਕੇ ਸਕੀਮ ਵਗੈਰਾ ਲਾਗੂ ਆ। ਅੱਠ ਲੱਖ ਚਾਲੀ ਹਜ਼ਾਰ ਟਰੈਕਟਰ ਇਹ ਰਹਿ ਚੁੱਕਿਆ ਦੋ ਸੌ ਚੁਰੰਜਾ। ਇਹ ਬੰਦ ਬੰਦ ਹਿੱਸੇ ਵਾਲਾ ਵਾ, ਮੂਹਰਲਾ ਹਿੱਸਾ ਜਮਾਂ ਬੰਦ ਆ, ਚ ਬਣ ਕੇ ਪਾਣੀ ਵਗੈਰਾ ਜਾਂ ਗਲੀ ਗਾਰਾ ਵਗੈਰਾ ਕੱਦੂ ਕਰਨ ਦੇ ਟਾਈਮ ਨਹੀਂ ਅੰਦਰ ਜਾਊਗਾ, ਬੰਦ ਹਿੱਸੇ ਵਾਲਾ। ਇਹਦਾ ਆਪਾਂ ਟਾਇਰ ਵੱਡੇ ਵੱਡੇ ਛੋਟੇ ਕਰ ਸਕਦੇ ਹਾਂ, ਇਹਦੇ ਵਾਲੇ ਪਾਸਾ ਬਦਲ ਦਿਓ, ਸਾਰਾ ਕੁਛ ਹੋ ਜਾਊ। ਇਹਦੀ ਨਾ ਮੂਹਰਲੇ ਹਿੱਸੇ ਇਕੱਲਾ ਇਕੱਲਾ ਚੱਲ ਸਕਦਾ, ਮਗਰਲਾ ਹਿੱਸਾ ਇਕੱਲਾ ਇਕੱਲਾ ਚੱਲ ਸਕਦਾ। ਇਹਦੇ 'ਚ ਲੱਗਿਆ ਹੋਇਆ, ਇਹਦੇ 'ਚ ਇੱਕ ਆਪਸ਼ਨ ਜਿਹੀ ਲੱਗੀ ਹੋਈ ਆ, ਠੀਕ ਆ। ਅਤੇ ਇਹ ਵੀ ਪੰਜਾਹ ਐਚ ਪੀ ਦੇ ਵਿੱਚ ਆ, ਇਹ ਚੌਦਾਂ ਟਾਇਰਾਂ 'ਚ ਆਉਂਦਾ। ਜਿਹੜਾ ਪਚਾਨਵੇਂ ਸੌ ਆ ਇਕੱਲਾ, ਉਹ ਸੋਲਾਂ ਟਾਇਰਾਂ 'ਚ ਆਉਂਦਾ। ਜਿਹੜਾ ਦੋ ਸੌ ਚੁਰੰਜਾ ਜੀ, ਆਹ ਸੇਮ ਟਰੈਕਟਰ ਉਹੀ ਚੀਜ਼ ਹੀ ਆ, ਬਸ ਇਹਦੇ ਵਿੱਚ ਟਾਇਰਾਂ ਦਾ ਫਰਕ ਆ। ਪਾਵਰ ਇਹ 'ਚ ਵੀ ਪੰਜਾਹ ਹੀ ਆ, ਪਰ ਇਹ ਜ਼ੋਰ ਬਹੁਤ ਜ਼ਿਆਦਾ ਮਾਰਦਾ। ਜਿਹੜਾ ਦੋ ਸੌ ਚੁਰੰਜਾ ਪੰਜਾਹ ਐਚ ਪੀ ਦਾ, ਉਹ ਵੀ ਜ਼ੋਰ ਬਹੁਤ ਜ਼ਿਆਦਾ ਮਾਰਦਾ। ਟਰੈਕਟਰ ਬਹੁਤ ਵਿਕਰੀ ਹੋ ਰਹੀ ਹੈ ਦੋ ਸੌ ਚੁਰੰਜਾ ਦੀ, ਠੀਕ ਆ। ਵੇਟ ਵਗੈਰਾ ਸਾਰੇ ਨਾਲ ਮਿਲਣਗੇ। ਇਹ ਆ ਜੀ, ਇਹਦਾ ਰਿਮੋਟ ਵਗੈਰਾ ਵੀ ਨਾਲ ਆ। ਰਿਮੋਟ ਤੋਂ ਜੇ ਆਪਾਂ ਬਟਨ ਨੱਪਾਂਗੇ ਤਾਂ ਫੇਰ ਸਟਾਰਟ ਹੋਣਾ, ਨਹੀਂ ਉਦੋਂ ਬਿਨਾਂ ਸਟਾਰਟ ਨਹੀਂ ਹੋਣਾ, ਠੀਕ ਆ ਜੀ। ਲੌ ਅਨਲੌਕ, ਲੌਕ ਅਨਲੌਕ ਕਰਨਾ ਪੈਂਦਾ ਜੇ ਸੈਂਸਰ ਆ, ਸੇਫਟੀ ਆ ਜਾਣੀ ਕਿ ਇੱਕ ਤਰ੍ਹਾਂ ਦੀ ਇਹ, ਠੀਕ ਆ ਜੀ। ਅਤੇ ਸੋਲਾਂ ਟਾਇਰਾਂ 'ਚ ਆ ਇਹ। ਜਿਹੜਾ ਦੋ ਸੌ ਚੁਰੰਜਾ ਵਾ, ਉਹ ਚੌਦਾਂ ਟਾਇਰਾਂ ਦੇ ਵਿੱਚ ਆਉਂਦਾ। ਜਿਹੜਾ ਮੂਹਰਲੇ ਟਾਇਰਾਂ ਨੂੰ ਨੌ ਪੰਜ ਦੇ ਆ, ਉਹਨੂੰ ਅੱਠ ਪੰਜਾਹ ਦੇ ਆ। ਉਹ ਟਾਇਰ ਥੋੜ੍ਹੇ ਛੋਟੇ ਆ, ਠੀਕ ਆ ਜੀ। ਦੋ ਸੌ ਚੁਰੰਜਾ ਨੂੰ ਲੋਕਰ ਹੀ ਸੇਮ ਆ, ਤਿੰਨ ਗੇਅਰ, ਸ਼ਟਲ ਲੀਵਰ ਦੇ ਵਿੱਚ ਸਾਰਾ ਕੁਛ ਉਹੀ ਜਿਹੜਾ ਪਚਾਨਵੇਂ ਸੌ ਦੇ ਵਿੱਚ ਆ, ਉਹੀ ਪਚਾਨਵੇਂ ਤਰੇਹਠ ਦੇ ਵਿੱਚ ਆ ਅਤੇ ਉਹੀ ਦੋ ਸੌ ਚੁਰੰਜਾ ਦੇ ਵਿੱਚ ਆ ਨਾ, ਠੀਕ ਆ ਜੀ। ਸ਼ਟਲ ਲੀਵਰ ਦੇ ਵਿੱਚ ਇਹਦੇ 'ਚ ਗੇਅਰ ਚਾਰ ਤਿੰਨ ਆ, ਉਹਦੇ ਚਾਰ ਆਉਂਦੇ ਆ, ਠੀਕ ਆ ਜੀ। massey Ferguson ਦੋ ਸੌ ਇਕਤਾਲੀ ਦੇ ਚਾਰ ਆਉਂਦੇ ਆ ਡਬਲ ਕਲੱਚ ਦੇ ਵਿੱਚ। ਅਤੇ ਪੀਟੀਓ ਮੈਂ ਅੱਗੇ ਵੀ ਗੱਲ ਕਰਦਾ ਹੁੰਦਾ ਵੀ ਅਕਸਰ ਹੀ ਗੱਲ ਕਰਦਾ ਹੁੰਦਾ, ਜਿਹੜੀ ਪੀਟੀਓ ਹੁੰਦੀ ਆ ਉਹ ਲਗਭਗ ਪਾਵਰ ਤੋਂ, ਐਚ ਪੀ ਤੋਂ, ਮੇਨ ਐਚ ਪੀ ਤੋਂ ਛੇ ਸੱਤ ਕੁ ਸੱਤ ਕੁ ਪਾਵਰ ਤੱਕ ਘੱਟ ਹੁੰਦੀ। ਜੇ ਮੰਨ ਲਓ ਪੰਜਾਹ ਦਾ ਵਾਧਾ, ਉਹਦੀ ਪਾਵਰ ਤਰਤਾਲੀ ਤੋਂ ਚੁਤਾਲੀ ਹੁੰਦੀ ਆ। ਇਹਨਾਂ ਦੀ ਬਿਆਲੀ ਆ ਤਾਂ ਇਹ ਚੌਂਤੀ ਪੈਂਤੀ ਤੱਕ ਦੀ ਜਾਂ ਸਾਢੇ ਸਾਢੇ ਤੇਤੀ ਤੱਕ ਦੀ ਇਹ ਪਾਵਰ ਐਚ ਪੀ ਆ ਜਿਹੜੀ ਪੀਟੀਓ ਪਾਵਰ ਜਨਰੇਟ ਕਰਨਗੇ। ਦੋ ਸੌ ਚੁਰੰਜਾ ਜਿਹੜਾ, ਠੀਕ ਆ ਜੀ, ਉਹਦੇ ਵਿੱਚ ਡਬਲ ਕ੍ਰੋਸ ਪੈਂਦਾ, ਠੀਕ ਹੈ ਜੀ, ਯਾਨੀ ਕਿ ਕੰਪਰੈਸਰ ਵਗੈਰਾ ਚਲਾਉਣਾ ਵਾ ਜਾਂ ਆਪਾਂ ਪੰਪ ਚਲਾਉਣਾ ਵਾ ਨਾਲ ਸਪਰੇਅ ਵਾਲਾ, ਤਾਂ ਉਹਦੇ ਵਿੱਚ ਆਪਾਂ ਡਬਲ ਕ੍ਰੋਸ ਪਾ ਸਕਦੇ ਹਾਂ। ਛੋਟਾ, ਜਾਣੀ ਕਿ ਉਹਦੇ ਚੱਕਰ ਸਲੋ ਹੁੰਦੇ ਆ, ਜਮਾਂ ਹੀ ਸਲੋ ਹੁੰਦੇ ਆ। ਸਲੋ ਚੱਕਰ ਵਾਲੀ ਚੀਜ਼ ਆਪਾਂ ਚਲਾ ਸਕਦੇ ਹਾਂ। ਅਤੇ ਆਪਾਂ ਜਗਰਾਉਂ ਏਜੰਸੀ ਦੇ ਵਿੱਚ ਪਹੁੰਚੇ ਹੋਏ ਹਾਂ ਜੀ, ਜਗਰਾਉਂ ਤਹਿਸੀਲ, ਜ਼ਿਲ੍ਹਾ ਲੁਧਿਆਣਾ ਦੇ ਵਿੱਚ। ਜਲਦੀ ਜਲਦੀ ਇਹ ਚੀਜ਼ਾਂ ਦਾ ਤੁਸੀਂ ਸਕੀਮਾਂ ਦਾ ਤੁਸੀਂ ਫਾਇਦਾ ਉਠਾ ਸਕਦੇ ਆ। ਥਾਰ ਗੱਡੀ ਵਗੈਰਾ, ਟਰੈਕਟਰ ਵਗੈਰਾ ਵੀ ਕੁਛ ਕੁ ਸਮੇਂ ਦੇ ਲਈ ਹੀ ਇਹ ਸੀਮਤ ਆ ਇਹ। ਜਦੋਂ ਤੁਸੀਂ ਟਰੈਕਟਰ ਲੈ ਲਿਆ, ਤੁਹਾਡਾ ਆਪਦੇ ਆਪ ਹੀ ਤੁਹਾਡਾ ਰਜਿਸਟ੍ਰੇਸ਼ਨ ਤੁਹਾਡੀ ਹੋ ਜਾਣੀ ਆ। ਇਹ 'ਚ ਕੋਈ ਕੂਪਨ ਨਹੀਂ ਮਿਲੂਗਾ, ਨਾ ਕੋਈ ਤੁਹਾਨੂੰ ਕੋਈ ਇਹੋ ਜਿਹਾ ਕੋਈ ਕਾਗਜ਼ ਪੱਤਰ ਮਿਲੂਗਾ, ਲਿਖਤੀ ਰੂਪ ਵਿੱਚ ਕੁਛ ਨਹੀਂ। ਇਹਨਾਂ ਨੇ ਆਪਦੇ ਕੋਲ ਲਿਖ ਲੈਣਾ, ਵੀਰ ਹੋਣਾਂ ਕੋਲੇ ਲਿਖਿਆ ਜਾਊਗਾ, ਏਜੰਸੀ ਦੇ ਵਿੱਚ ਹੀ ਲਿਖਿਆ ਜਾਣਾ, ਠੀਕ ਆ ਜੀ। ਫਾਇਦਾ ਉਠਾ ਲਓ, ਟਰੈਕਟਰ ਜਿਹੜਾ ਮਰਜ਼ੀ ਲੈ ਸਕਦੇ ਆ। ਜੀ ਐਸ ਟੀ ਵਗੈਰਾ ਸਾਰਿਆਂ ਦੇ ਉੱਤੇ ਘੱਟ ਚੁੱਕੀ ਆ। ਦੋ ਸੌ ਚੁਰੰਜਾ ਜਿਹੜਾ ਉਹ ਤਕਰੀਬਨ ਅੱਠ ਲੱਖ ਚਾਲੀ ਹਜ਼ਾਰ ਦਾ ਰਹਿ ਚੁੱਕਿਆ, ਜਿਹੜਾ ਦਸ ਲੱਖ ਅਠਾਸੀ ਹਜ਼ਾਰ ਦਾ ਸੀ। ਉਹਦਾ ਰੇਟ ਕਿਸੇ ਵਕਤ ਵੀ ਬਾਅਦ ਵਿੱਚ ਇਹ ਵਧਾ ਸਕਦੇ ਆ। ਹੁਣ ਚਲੋ ਉਹਨਾਂ ਨੇ ਸਕੀਮ ਦੇ ਵਿੱਚ ਕੀਤੇ ਹੋਏ ਟਰੈਕਟਰ, ਠੀਕ ਆ, ਜੀ ਐਸ ਟੀ ਵੀ ਘਟੀ ਹੋਈ ਆ। ਬਾਅਦ ਵਿੱਚ ਇਹ ਰੇਟ ਥੋੜ੍ਹੇ ਘਣੇ ਅਪ ਹੋ ਸਕਦੇ ਆ ਕੁਛ ਸਮੇਂ ਬਾਅਦ। ਅਤੇ ਬਾਕੀ ਐਂ ਵੀ ਡੀ ਆਈ ਟਰੈਕਟਰ ਤਕਰੀਬਨ ਤਕਰੀਬਨ ਸੁਣਨ 'ਚ ਆ ਰਿਹਾ ਵੀ ਸਾਰੇ ਪਾਸੇ ਇਹੀ ਗੱਲ ਉੱਡੀ ਹੋਈ ਆ ਵੀ ਟਰੈਕਟਰ ਤਕਰੀਬਨ ਸਾਰੇ ਬੰਦ ਹੋ ਜਾਣੇ ਆ, ਉਦੋਂ ਇਹ ਸੀ ਆਰ ਡੀ ਟਰੈਕਟਰ ਆ ਜਾਣੇ। ਜੇ ਸੀ ਆਰ ਡੀ ਟਰੈਕਟਰ ਆ ਗਏ ਤਾਂ ਤੁਹਾਨੂੰ ਪਤਾ ਹੀ ਆ ਵੀ ਉਹਨਾਂ ਦੇ ਉੱਤੇ ਖਰਚਾ ਵੀ ਵੱਧ ਹੋਣਾ। ਅਤੇ ਇੱਕ ਬਾਕੀ ਗੱਲ ਇਉਂ ਆ, ਜੇ ਉਹਦੇ ਖਰਚਾ ਵੱਧ ਹੋਣਾ ਵਾ ਬਣਨ ਦੇ ਵਿੱਚ ਵੀ ਅਤੇ ਕੁਛ ਹੋਰ ਵੀ, ਉਹਨਾਂ ਰੇਟਾਂ ਦੇ ਵਿੱਚ ਵੀ ਫਰਕ ਪਊਗਾ ਹੀ ਪਊਗਾ। ਬਾਕੀ ਇਹ ਚੀਜ਼ ਸਾਰੀ ਸੇਮ ਆ, ਦੋ ਸੌ ਇਕਤਾਲੀ ਸਿੱਧੀ ਸ਼ੋਅ ਵਾਲੇ ਦੀ ਵੀ ਬੈਕ ਤੋਂ ਅਤੇ ਦੋ ਸੌ ਇਕਤਾਲੀ ਗੋਲ ਸ਼ੋਅ ਵਾਲੇ ਦੀ ਵੀ, ਟਿਊਬਾਂ ਵਗੈਰਾ ਸਾਰੀਆਂ ਸੇਮ ਨੇ, ਕੋਈ ਫਰਕ ਨਹੀਂ ਗਾ। ਮਗਰਲੇ ਹਿੱਸੇ ਦਾ ਸਾਰਾ ਕੁਝ ਸੇਮ ਆ। ਬਾਕੀ ਇੰਜਣ ਵੀ ਸਾਰਾ ਸੇਮ ਆ, ਬਿਆਲੀ ਐਚ ਪੀ ਇਹਦਾ, ਬਿਆਲੀ ਐਚ ਪੀ ਹੀ ਇਹਦਾ ਆਉਂਦਾ, ਠੀਕ ਆ ਜੀ, ਸਾਰਾ ਕੁਝ ਸੇਮ ਹੀ ਮਿਲੂਗਾ। ਜਲਦੀ ਜਲਦੀ ਤੁਸੀਂ ਉਠਾ ਲਾਭ ਉਠਾ ਸਕਦੇ ਆ, ਜਲਦੀ ਤੋਂ ਜਲਦੀ। ਸਾਰਾ ਤੁਸੀਂ ਦੇਖ ਸਕਦੇ ਆ, ਸਾਰਾ ਬੋਰਡ ਵਗੈਰਾ ਲੱਗ ਲੱਗ ਚੁੱਕਿਆ, ਸਾਰਾ ਕੁਝ ਹੋ ਚੁੱਕਿਆ, ਜੀ ਐਸ ਟੀ ਲਾਗੂ ਹੋ ਚੁੱਕੀ ਆ, ਠੀਕ ਆ ਜੀ। ਬਾਕੀ ਜਿਹੜੇ ਨਾਮ ਰਹਿੰਦੇ ਆ।